ਆਮ ਆਦੀ ਪਾਰਟੀ ਜਿੰਦਾਬਾਦ ਹੈ ਜਿੰਦਾਬਾਦ ਹੈ ਜਿੰਦਾਬਾਦ ਰਹੇਗੀ ਕਿਉਂਕਿ ਇਹ ਆਪ ਲੋਕਾਂ ਦੀ ਆਪਣੀ ਚੁਣੀ ਹੋਈ ਆਪਣੇ ਮਨਪਸੰਦ ਦੀ ਸਰਕਾਰ ਹੈ ਤੇ ਆਮ ਆਮ ਲੋਕਾਂ ਘਰਾਂ ਚੋਂ ਆਏ ਹੋਏ ਸਾਡੇ ਵਰਗੇ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਲੋਕਾਂ ਨੇ ਸਾਨੂੰ ਘਰ ਬੈਠਿਆਂ ਨੂੰ ਮਤਲਬ ਇੰਨਾ ਨਵਾਜਿਆ ਹੋਰ ਮਾਣ ਦਰ ਦੇ ਨਾਲ ਪੂਰਾ ਪਾਕਿਸਤਾਨ ਨੂੰ ਬੜੀਆਂ ਸਦਰਾਂ ਦੇ ਨਾਲ ਸਾਨੂੰ ਵਿਧਾਨ ਸਭਾ ਚ ਭੇਜਿਆ ਹੁਣ ਪਾਰਲੀਮੈਂਟ ਚ ਵੀ ਇਹਨਾਂ ਨੇ ਭੇਜਣਾ ਹੈਗਾ ਤੇ ਅਸੀਂ ਦਿਨ ਰਾਤ ਇੱਕ ਕਰਕੇ ਉੱਗੀ ਦੇ ਨਾਲ ਛੋਟੇ ਨਾਲ ਵੱਡਾ ਲਾ ਕੇ ਅਮਨੀਤ ਬਿੱਟੂ ਆ ਸਾਹਮਣੇ ਸਿਰ ਕੀ ਹੋ ਗਿਆ ਪਾਬਰ ਨਹੀਂ ਨਹੀਂ ਸਰ ਬਿੱਟੂ ਸਰ ਬਿੱਟੂ ਬਿੱਟੂ ਜੀ ਕਾਫੀ 2 ਸਾਲ ਉੱਥੇ ਇੱਥੇ ਰਹੇ ਨੇ ਐਮਪੀ ਤੋਂ ਕਾਂਗਰਸ ਤੋਂ ਤਾ ਸਾਲ ਹੋਇਆ ਦੋ ਵਾਰ ਦੋ ਵਾਰ ਰਹੇ ਨੇ ਉਹ ਤੋਂ ਵੀ ਲੜੇ ਜਨੰਤ ਸਿੰਘ ਸਾਹਿਬ ਕੋ ਤਿੰਨ ਵਾਰ ਇਹਦੇ ਐਮਪੀ ਰਹੇ ਹਾਂ ਹਾਂ ਅੱਛਾ ਤੇ ਹੁਣ ਬੋਕਾ ਆ ਗਿਆ ਕੋਟੀ ਕੋਟੀ ਖੇਤਣ ਦਾ ਅੱਛਾ ਤੇ ਹੁਣ ਅਸੀਂ ਹੁਣ ਅਸੀਂ ਪਾਵਾ ਕਿ ਪੂਰੀ ਉਹਨਾਂ ਨੂੰ ਅਮਲੇ ਪਾਰਾ ਲਾਉਂਗੇ 10 ਪਾਉਂਗੇ ਪੂਰਾ ਪਾਵਾਗੇ ਅਮਲੇ ਸਾਹਿਬ ਸਵਾਲ ਇਹ ਵੀ ਹੈ ਪੁਰਾਣੀ ਕਾਂਗਰਸ ਹੀ ਮੈਦਾਨ ਦੇ ਵਿੱਚ ਹੋਗੇ ਨੇ ਚਾਹੇ ਉਹ ਪਾਰਟੀਆਂ ਵਕੋ-ਵਕਰੀਆਂ ਹੁੰਦੀਆਂ ਹਾਂ ਫਿਰ ਕੀ ਹੋ ਗਿਆ ਕਾਂਗਰਸ ਰੋਸੀ ਕਿਉਂ ਛੱਟ ਗਿਆ ਇਸ ਕਿਉਂਕਿ ਕਾਂਗਰਸ ਪਹਿਲਾਂ ਤਾਂ ਇਹੀ ਸੀ ਬਿੱਟੂ ਵਰਗੇ ਸੀਗੇ ਤੇ ਜੇ ਬਿੱਟੂ ਵਰਗੇ ਨਹੀਂ ਰਹੇ ਤੋ ਉਸ ਤੋਂ ਪਹਿਲਾਂ ਸਾਨੂੰ ਪਤਾ ਸੀਗਾ ਵੀ ਇਹ ਇਹ ਸਾਰੇ ਇਦਾਂ ਦੇ ਆ ਤੇ ਅਸੀਂ ਜਿਹੜੀ ਸਾਨੂੰ ਵਿਚਾਰਤਾ ਰਾਚੀ ਲਗੀ ਆਵਾਜ਼ੀ ਪਾਰਟੀ ਮੈਂ ਤੁਹਾਨੂੰ ਕਹ ਜਾਂਦਾ ਸੀ ਜਦੋਂ ਤੁਸੀਂ ਪਾਰਟੀ ਨੂੰ ਛੱਡਿਆ ਸੀ ਕਹਿੰਦੇ ਸੀ ਕਿ ਪਿੱਟੇ ਛੁਰਾ ਮਾਰਿਆ ਕੀ ਲੱਗਦਾ ਹੁਣ ਰਾਮਜੀ ਪਿੱਟੂ ਤਾਂ ਰਹੇ ਨੇ ਤਾਂ ਕੀ ਨਹੀਂ ਦੇਖੋ ਅਸੀਂ ਤਾਂ ਕੋਈ ਪਿੱਟੇ ਛੁਰਾ ਮਾਰ ਕੇ ਨਹੀਂ ਆਏ ਪਹਿਲੀ ਗੱਲ ਠੀਕ ਹੈ ਅਸੀਂ ਲੋਕ ਕੰਮ ਕਰਨ ਵਾਲੇ ਆ ਅਸੀਂ ਕੰਮ ਕਰਦੇ ਇਥੇ ਜਿਵੇਂ ਐਮਐਲਏ ਲੋਗਾਂ ਨੇ ਬਣਾਤਾ ਨਾ ਤੇ ਬਿੱਟੂ ਤਾਂ ਤਿੰਨ ਵਾਰ ਐਮਪੀ ਬਣਾਤਾ ਸੀ ਉਹਦੀ ਭੂਆ ਜੀ ਨੂੰ ਬਣਾਤਾ ਸੀਗਾ ਕੈਬਨਿਟ ਮਨਿਸਟਰ ਨਾਲ ਤਾਇਆ ਜੀ ਨੂੰ ਬਣਾਤਾ ਸੀ ਕੈਬਨਿਟ ਮਨਿਸਟਰ ਨਾਲ ਦਾਦਾ ਜੀ ਨੂੰ ਬਣਾਤਾ ਸੀ ਅਚੀਵ ਮਿੰਸ ਉਹਨਾਂ ਦੇ ਭਰਾ ਨੂੰ ਬਣਾਤਾ ਸੀ ਮਨਿਸਟਰ ਤੇ ਬਤਰਾ ਉਹ ਤਾਂ ਸਭ ਤੋਂ ਜੋ ਖਾਈ ਹਟਾਈ ਬੈਠੇ ਐ ਨਾ ਪਾਰਟੀ ਚ ਰੋਗੀ ਜੀ ਚਲੋ ਆਮ ਆਦੀ ਪਾਰਟੀ ਪੱਖੋਂ ਬਿੱਟੂ ਜੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕਿਉਂਕਿ ਹੁਣ ਆਮਨੇ ਸਾਹਮਨੇ ਹੀ ਲੜਾਈ ਹੋਵੇ ਬਿੱਟੂ ਜੀ ਟੱਲੀਆਂ ਵਜਾ ਰਹੇ ਨੇ ਉਹਨਾਂ ਨੇ ਟੱਲੀਆਂ ਵਜਾਉਣਾ ਆਮ ਆਦੀ ਪਾਰਟੀ ਜਿੰਦਾਬਾਦ ਆ ਜਿੰਦਾਬਾਦ ਹੈ ਜਿੰਦਾਬਾਦ ਰਹੇਗੀ ਕਿਉਂਕਿ ਇਹ ਆਮ ਲੋਕਾਂ ਦੀ ਆਪਣੀ ਚੁਣੀ ਹੋਈ ਆਪਣੇ ਮਨਪਸੰਦ ਦੀ ਸਰਕਾਰ ਹੈ ਤੇ ਆਮ ਆਮ ਲੋਕਾਂ ਘਰਾਂ ਚੋਂ ਆਏ ਹੋਏ ਸਾਡੇ ਵਰਗੇ ਇਹ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਲੋਕਾਂ ਨੇ ਕਾਨੂੰਨ ਘਰ ਬੈਠੇ ਹਨ ਮਤਲਬ ਇੰਨਾ ਨਵਾਜਿਆ ਹੋਰ ਮਾਦਦ ਦੇਣ ਨਾਲ ਪੂਰਾ ਪਾਕਿਸਤਾਨ ਨੂੰ ਬੜੀਆਂ ਸਦਰਾਂ ਦੇ ਨਾਲ ਸਾਨੂੰ ਵਿਧਾਨ ਸਭਾ ਚ ਭੇਜਿਆ ਹੁਣ ਪਾਰਲੀਮੈਂਟ ਵੀ ਇਹਨਾਂ ਨੇ ਭੇਜਣਾ ਹੈਗਾ ਤੇ ਅਸੀਂ ਦਿਨ ਰਾਤ ਇੱਕ ਕਰਕੇ ਪੱਕੀ ਦੇ ਨਾਲ ਛੋਡੇ ਨਾ ਬੋਡਾ ਲਾ ਕੇ ਰਮਨੀਤ ਬਿੱਟੂ ਆ ਸਾਹਮਣੇ ਫਿਰ ਕੀ ਹੋਗਾ ਨਹੀਂ ਨਹੀਂ ਸਰ ਬਿੱਟੂ ਬਿੱਟੂ ਜੀ ਕਾਫੀ 2 ਸਾਲ ਉੱਥੇ ਇੱਥੇ ਰਹੇ ਨੇ ਭੇਦ ਬਦਲ ਕਾਂਗਰਸ ਤੋਂ ਤਾਂ ਸਾਲ ਹੋਇਆ ਦੋ ਵਾਰ ਦੋ ਵਾਰ ਰਹੇ ਉਹ ਤੋਂ ਵੀ ਲੜੇ ਜਨਨਤ ਸਿੰਘ ਸਾਹਿਬ ਕੋ ਤਿੰਨ ਵਾਰ ਇਹ ਐਮਪੀ ਰਹੇ ਸੀ ਹਾਂ ਹਾਂ ਅੱਛਾ ਜੀ ਤੇ ਹੁਣ ਬੋਕਾ ਆ ਗਿਆ ਕੋਟੀ ਕੋਟੀ ਖੇਡਣ ਦਾ ਅੱਛਾ ਜੀ ਤੇ ਹੁਣ ਅਸੀਂ ਹੁਣ ਅਸੀਂ ਪਾਵਾਗੇ ਪੂਰੀ ਉਹਨਾਂ ਨੂੰ ਐਮਐਲਏ ਬਾਰਾਂ ਨਾਲ ਆਉਂਗੇ ਹਾਂ 10 ਪਾਉਂਗੇ ਪੂਰਾ ਪਾਵਾਗੇ ਜਨਨਤ ਸਿੰਘ ਸਾਹਿਬ ਸਵਾਲ ਇਹ ਵੀ ਹੈ ਪੁਰਾਣੀ ਕਾਂਗਰਸ ਹੀ ਮੈਦਾਨ ਦੇ ਵਿੱਚ ਹੋਗੇ ਨੇ ਚਾਹੇ ਉਹ ਪਾਰਟੀਆਂ ਵਕੋ-ਵਕਰੀਆਂ ਹੁੰਦੀਆਂ ਹਾਂ ਫਿਰ ਕੀ ਹੋ ਗਿਆ ਕਾਂਗਰਸ ਨੂੰ ਅਸੀਂ ਕਿਉਂ ਛੱਡ ਗਿਆ ਇਸ ਕਿਉਂਕਿ ਕਾਂਗਰਸ ਪਹਿਲਾਂ ਤਾਂ ਇਹੀ ਸੀ ਬਿੱਟੂ ਵਰਗੇ ਸੀਗੇ ਤੇ ਬਿੱਟੂ ਵਰਗੇ ਨਹੀਂ ਰਹੇ ਤੋ ਸੋ ਪਹਿਲਾ ਸਾਨੂੰ ਪਤਾ ਸੀਗਾ ਵੀ ਇਹ ਇਹ ਸਾਰੇ ਇਦਾਂ ਦੇ ਆ ਤੇ ਅਸੀਂ ਜਿਹੜੀ ਸਾਨੂੰ ਵਿਚਾਰਤਾ ਰਾਚੀ ਲੱਗੀ ਆ ਆਵਾਜ਼ੀ ਪਾਰਟੀ ਮੈਂ ਤੁਹਾਨੂੰ ਕਹ ਜਾਂਦਾ ਸੀ ਜਦੋਂ ਤੁਸੀਂ ਪਾਰਟੀ ਨੂੰ ਛੱਡਿਆ ਸੀ ਕਹਿੰਦੇ ਸੀ ਕਿ ਪਿੱਟੇ ਛੁਰਾ ਮਾਰਿਆ ਕੀ ਲੱਗਦਾ ਹੁਣ ਰਮੀ ਪਿੱਟੂ ਤਾਂ ਰਹੇ ਨੇ ਤਾਂ ਕੀ ਨਹੀਂ ਦੇਖੋ ਅਸੀਂ ਤਾਂ ਕੋਈ ਪਿੱਟੇ ਛੁਰਾ ਮਾਰ ਕੇ ਨਹੀਂ ਆਏ ਪਹਿਲੀ ਗੱਲ ਠੀਕ ਹੈ ਅਸੀਂ ਲੋਕ ਕੰਮ ਕਰਨ ਵਾਲੇ ਆ ਅਸੀਂ ਕੰਮ ਕਰਦੇ ਇਥੇ ਜੇ ਐਮਐਲਏ ਲੋਗਾਂ ਨੇ ਬਣਾਤਾ ਨਾ ਤੇ ਬਿੱਟੂ ਤਾਂ ਤਿੰਨ ਵਾਰ ਐਮਪੀ ਬਣਾਤਾ ਸੀ ਉਹਦੀ ਭੂਆ ਜੀ ਨੂੰ ਬਣਾਤਾ ਸੀਗਾ ਕੈਬਨਿਟ ਮਨਿਸਟਰ ਨਾਲ ਤਾਇਆ ਜਿਹਨੂੰ ਬਣਾਤਾ ਸੀ ਕੈਬਨਿਟ ਮਿਨਿਸਟਰ ਉਹਦੇ ਦਾਦਾ ਜਿਹਨੂੰ ਬਣਾਤਾ ਸੀ ਅਚੀਵਮੈਂਟ ਉਹਨਾਂ ਦੇ ਭਰਾ ਨੂੰ ਬਣਾਤਾ ਸੀ ਮਿੰਿਸਟਰ ਤੇ ਮਤਲਬ ਉਹ ਤਾਂ ਸਭ ਤੋਂ ਜੋ ਹਾਈ ਹਾਈ ਬੈਠੇ ਐ ਇਹਨਾਂ ਪਾਰਟੀ ਚ ਰੋਗੀ ਜੀ ਚਲੋ ਆਮਾਦੀ ਪਾਰਟੀ ਪੱਖੋਂ ਬਿੱਟੂ ਜੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਕਿਉਂਕਿ ਹੁਣ ਆਮਣੇ ਸਾਹਮਣੇ ਹੀ ਲੜਾਈ ਹੋਏ ਬਿੱਟੂ ਜੀ ਟੱਲੀਆਂ ਵਜਾ ਰਹੇ ਨੇ ਉਹਨਾਂ ਨੇ ਟੱਲੀਆਂ ਵਜਾਉਣਾ